ਮੁੰਡਾ ਕਹਿੰਦੇ ਇਹ ਬਿਲਾਂਗ ਕਰਦਾ ਇੰਦੂ ਧੂੜਕੋਟੀਆ। ਲਓ ਸਾਹਮਣੇ ਦੇਖੀਏ, ਇੱਕ ਵਾਰੀ ਤਾਂ ਭੱਜਿਆ ਸੀ ਇਹ। ਐਨ ਕਹਿੰਦੇ johndeere ਕਰੰਟ ਤਾਂ ਪੂਰਾ ਦਿਖਾਉਂਦਾ, ਉਹ johndeere ਕਰੰਟ ਓਏ ਪੂਰਾ ਦਿਖਾਉਂਦਾ ਮੇਰੇ ਵੀਰੋ। ਟਰਾਲੀ ਦੇ ਉੱਤੇ ਖਾਲਸਾਈ ਨਿਸ਼ਾਨ ਝੂਲ ਰਹੇ ਨੇ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ ਮੇਰੇ ਵੀਰੋ। ਇਹ ਕਹਿੰਦੇ ਹਲਵਾਰੇ ਵਾਲਾ, ਆਹ ਵੇਖੋ ਸਾਹਮਣੇ ਮੇਰੇ ਵੀਰੋ, ਗੱਭਰੂ ਆਉਂਦਾ ਮੁੰਡਾ ਕਹਿੰਦੇ ਧੂੜਕੋਟੀਆ, ਐਨ ਕਹਿੰਦੇ ਪਾਇਲਟ ਕਰਦਾ ਹੋਇਆ ਕਮਾਲ, ਜ਼ੋਰ ਲੱਗਿਆ ਹੋਇਆ ਮੇਰੇ ਵੀਰੋ। ਹਲਵਾਰਾ ਫੀਏਟ ਕਲੱਬ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ, ਭਾਵੇਂ ਟਰੈਕਟਰ ਟੋਚਨਾਂ ਦੀ ਗੱਲ, ਭਾਵੇਂ ਤਵੀਆਂ ਦੀ ਗੱਲ, ਜਾਂ ਫਿਰ ਕਹਿੰਦੇ ਟਰਾਲੀ ਖਿੱਚ ਮੈਚਾਂ ਦੀ ਗੱਲ, ਕਹਿੰਦੇ ਬਹੁਤ ਵੱਡਾ ਨਾਮ ਹੈ।
ਓਏ ਬਹੁਤ ਵੱਡਾ ਨਾਮ ਆ ਮੇਰੇ ਵੀਰੋ, ਵੱਡੇ ਨਾਮ ਨੇ, ਵੱਡੀ ਖੇਡ ਬਣਦੀ ਜਾਂਦੀ ਆ। ਜਿਵੇਂ ਗੁੱਡ ਕੰਗ ਦਸੂਹੇ ਵਾਲਾ ਕਹਿੰਦਾ, ਉਹਦੀ ਸੋਚ ਉੱਚੀ ਕਿ TPL, ਇਹ ਕਹਿੰਦੇ ਟਰੈਕਟਰ ਪ੍ਰੀਮੀਅਮ ਲੀਗ ਚੱਲਣੀ ਆ ਮੇਰੇ ਵੀਰੋ। ਆਉਣ ਵਾਲੇ ਜਿੰਨੇ ਵੀ ਪੋਸਟਰ, ਉਹ TPL banner ਦੇ ਹੇਠ ਹੀ ਮੈਚ ਖੇਡੇ ਜਾਣਗੇ, ਕਿਉਂਕਿ ਮੇਰੇ ਵੀਰੋ ਆਹ ਟਰੈਕਟਰਾਂ ਦੀ ਗਤੀ ਦੇਖੋ, ਇਹ ਗੇਮ ਕਹਿੰਦੇ ਪੂਰੇ ਪੀਕ ਲੈਵਲ ਤੇ ਆ। ਹਾਲੇ ਤਾਂ ਕਹਿੰਦੇ ਕੰਮ ਸਿਰ ਤੇ ਆ ਗਿਆ। 12 ਤਰੀਕ ਲਾਸਟ ਆ, ਪਰ ਕਹਿੰਦੇ ਮਈ ਦੇ ਐਡਵਾਂਸ ਬੁਕਿੰਗ ਹੁਣ ਤੋਂ ਹੀ ਚੱਲੀ ਜਾਂਦੀ ਆ, ਹੁਣ ਤੋਂ ਹੀ ਚੱਲੀ ਜਾਂਦੀ ਆ। ਇੰਦੂ ਆਉਂਦਾ ਓਏ ਜੱਗਿਆ।
ਇੰਦੂ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲਓ ਕਹਿੰਦੇ ਧੂੜਕੋਟ ਪਿੰਡ ਆ ਇਸ ਨੌਜਵਾਨ ਦਾ, ਮੰਡੀ ਅਹਿਮਦਗੜ੍ਹ ਦਾ ਏਰੀਆ। ਆਹ ਵੇਖੋ ਸਾਹਮਣੇ ਹਲਵਾਰਾ ਫੀਏਟ ਕਲੱਬ ਦਾ, ਆਹ ਜਾਂਦਾ।
ਓਏ ਆਓ ਜਾਂਦਾ ਨੱਚਦਾ, ਉਹ ਜਿਵੇਂ ਸੱਥ 'ਚ ਪਾ ਕੇ ਉਹ ਦਾਣੇ ਸੰਜਦੇ ਆ ਨਾ, ਐਦਾਂ ਕਹਿੰਦੇ ਓਏ ਐਦਾਂ ਮਿੱਟੀ ਹਰਕਤ ਕਰਦੀ ਆ ਟਰਾਲੀ ਦੇ ਵਿੱਚ। ਕਹਿੰਦੇ ਗੱਲਾਂ ਵੱਖਰੀਆਂ ਨੇ ਓਏ, ਗੱਲਾਂ ਵੱਖਰੀਆਂ। ਓਏ ਇਕੱਠ ਵੱਧਦਾ ਹੀ ਜਾਂਦਾ ਜੱਗਿਆ, ਪ੍ਰਬੰਧਾਂ ਪੱਖੋਂ ਉਹ ਰੁੜਕੀ ਪਿੰਡ ਦਾ ਗਰਾਊਂਡ ਆ, ਉਹ ਦੇਖ ਨਜ਼ਾਰਾ।
ਆਹ ਵੇਖ ਨਜ਼ਾਰਾ, ਆਓ ਕਹਿੰਦੇ ਵੇਖ ਨਜ਼ਾਰਾ ਮੇਰੇ ਵੀਰੋ, ਆਹ ਵੇਖੋ ਸਾਹਮਣੇ ਇੰਦੂ ਧੂੜਕੋਟੀਆ, ਉਹ ਟਰਾਲੀ ਗੋਲਡੀ ਦੀ ਆ, ਇਹ ਟਰਾਲੀ ਗੋਲਡੀ ਦੀ ਕਹਿੰਦੇ ਸਪਾਂਸਰ ਕੀਤੀ ਹੋਈ ਹੈ।
ਓਏ ਗੋਲਡੀ ਵੀਰੇ ਦੀ ਟਰਾਲੀ ਸਪਾਂਸਰ ਕੀਤੀ ਹੋਈ ਆ, ਪਰ ਕਹਿੰਦੇ ਟਰੈਕਟਰ ਦੀ ਸਾਹਮਣੇ ਕਹਿੰਦੇ ਇਸ ਵੇਲੇ ਸਾਹਮਣੇ ਓਏ ਕਹਿੰਦੇ ਹਲਵਾਰਾ ਫੀਡ ਕਲੱਬ ਵਾਲਿਆਂ ਦਾ ਉਹ johndeere ਬੁੱਕਦਾ ਹੀ ਆਉਂਦਾ, ਉਹ ਝੋਟੇ ਜਿੰਨੀ ਜਾਨ, ਓਏ ਕਮਾਲ, ਓਏ ਕਮਾਲ। ਇਸ ਸਾਹਮਣੇ ਇਹਦਾ ਸਮਾਂ ਜੀ 2 ਮਿੰਟ 53 ਸੈਕਿੰਡ 97 ਮਾਈਕਰੋ।